Nakodar ਠੀਕ ਹੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਬੀਰ ਪਿੰਡ ਦੇ ਵਿੱਚ ਸਾਥੀ ਮਨਜੀਤ ਸਿੰਘ ਅਤੇ ਜਸਵੀਰ ਸਿੰਘ ਦੀ ਸਹਾਇਤਾ ਦੇ ਨਾਲ ਇਹਨਾਂ ਦੇ ਪਿੰਡ ਦੇ ਵਿੱਚ ਬੁੱਧਾ ਸਲਿਮਿੰਗ ਪੁਆਇੰਟ Nakodar ਵੱਲੋਂ ਰੀੜ੍ਹ ਦੀ ਹੱਡੀ, ਜੋੜਾਂ ਦੇ ਦਰਦ, ਸਰਵਾਈਕਲ ਅਤੇ ਮੋਟਾਪੇ ਬਾਰੇ ਇੱਕ ਜਾਗਰੂਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕਾਫੀ ਸੱਜਣਾਂ ਨੇ ਹਿੱਸਾ ਲਿਆ ਔਰ ਭੈਣਾਂ ਮਾਤਾਵਾਂ ਨੇ ਵੀ ਹਿੱਸਾ ਲਿਆ ਔਰ ਉਹਨਾਂ ਨੂੰ ਮੋਟਾਪੇ ਹੋਣ ਬਾਰੇ ਜਾਂ ਜੋੜਾਂ ਦੇ ਦਰਦ ਤੋਂ ਜਿਹੜਾ ਰਾਹਤ ਕਿੱਦਾਂ ਪਾਈ ਜਾਵੇ, ਸੌਖੇ ਤਰੀਕੇ ਨਾਲ ਦੱਸਿਆ ਗਿਆ। ਔਰ ਇਹਦੇ ਵਿੱਚ ਜਿਹੜੇ ਸਾਥੀਆਂ ਨੇ ਹਿੱਸਾ ਲਿਆ ਜਾਂ ਉਹਨਾਂ ਨੇ ਕੀ ਕਹਿੰਦੇ ਆਪਣਾ ਥੈਰੇਪੀ ਲਈ, ਉਹ ਵੀ ਵਿੱਚ ਮੌਜੂਦ ਹਨ। ਆਓ ਉਹਨਾਂ ਨਾਲ ਵੀ ਜਾਣਕਾਰੀ ਸਾਂਝੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਤੁਸੀਂ ਇੱਕ ਉਪਰਾਲਾ ਕੀਤਾ ਜੀ ਅੱਜ ਬੁੱਧਾ ਸਲੀਪਿੰਗ ਪੁਆਇੰਟ ਦਾ, ਅਤੇ ਸਾਰਿਆਂ ਨੂੰ ਆਪਾਂ ਨੂੰ ਇਹ ਟਰਾਈ ਕਰਨਾ ਚਾਹੀਦਾ ਆ। ਮੈਂ ਖੁਦ ਆਪਣਾ ਟਰਾਈ ਕੀਤਾ ਅਤੇ ਮੈਨੂੰ ਕਾਫੀ ਰਿਲੀਫ ਮਿਲਿਆ, ਅਤੇ ਮੈਂ ਸਾਰਿਆਂ ਨੂੰ ਸੁਜੈਸ਼ਨ ਇਹ ਕਰਦਾ ਕਿ ਤੁਸੀਂ ਵੀ ਆਓ ਬੁੱਧਾ ਸਲੀਪਿੰਗ ਪੁਆਇੰਟ 'ਤੇ। ਆਪਣੇ ਇੰਨੇ ਮਹਿੰਗੇ ਮਹਿੰਗੇ ਤੁਸੀਂ ਇਲਾਜ ਕਰਵਾ ਕੇ ਦੇਖ ਲਏ ਆ, ਅਤੇ ਮੈਂ ਕਹਿੰਦਾ ਟਰਾਈ ਕਰੋ ਇੱਕ ਵਾਰ। ਮੈਨੂੰ ਰਿਲੀਫ ਮਿਲਿਆ ਅਤੇ ਤੁਹਾਨੂੰ ਵੀ ਰਿਲੀਫ ਮਿਲੇ, ਅਤੇ ਮੈਂ ਸਾਰਿਆਂ ਨੂੰ ਸੁਜੈਸਟ ਕਰਦਾ ਤੁਸੀਂ ਆਓ।
ਇਹ ਜਿਹੜਾ ਅਸੀਂ ਅੱਜ ਉਪਰਾਲਾ ਕੀਤਾ, ਇਹਦੇ ਵਿੱਚ ਲੋਕਾਂ ਨੂੰ ਦੱਸਿਆ ਗਿਆ ਕਿ ਸਿਰਫ 200 ਰੁਪਏ ਵਿੱਚ ਤੁਸੀਂ ਆਪਣੀ ਜਿਹੜੀ ਹੈਗੇ ਦੁੱਖ ਦਰਦ ਦੂਰ ਕਰ ਸਕਦੇ ਹੋ ਪਰ ਥੈਰੇਪੀ। ਔਰ ਇਹਦੇ ਨਾਲ ਕੀ ਹੈਗਾ ਕਿ ਮਹਿੰਗੇ ਮਹਿੰਗੇ ਜਿਹੜੇ ਇਲਾਜ ਹੈਗੇ ਆ, ਉਹ ਤੁਹਾਨੂੰ ਕਰਾਉਣ ਦੀ ਲੋੜ ਨਹੀਂ। ਆਪਣੇ ਕੋਲੇ ਸਾਰੀਆਂ ਮਸ਼ੀਨਾਂ ਇੱਥੇ ਉਪਲਬਧ ਹਨ ਔਰ ਮਸ਼ੀਨਾਂ ਰਾਹੀਂ ਹੀ ਇਹਨਾਂ ਦਾ ਦਰਦਾਂ ਦਾ ਇਲਾਜ ਹੋ ਸਕਦਾ ਔਰ ਕਿੱਦਾਂ ਸੰਭਵ ਹੈ, ਉਹ ਅਸੀਂ ਅੱਜ ਆਪਣੇ ਕਰਕੇ ਦੱਸਿਆ ਹੈ ਇਹਨਾਂ ਸਾਥੀਆਂ ਨੂੰ। ਔਰ ਇਹਨਾਂ ਸਾਡੇ ਕੋਲ ਜਸਵੀਰ ਜੀ ਵੀ ਹੈ, ਜਿਨ੍ਹਾਂ ਨੇ ਇਸ ਕੈਂਪ ਦਾ ਆਯੋਜਨ ਕਰਵਾਇਆ। ਜਸਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ SDO ਸਾਹਿਬ ਰੁਝੇਵਿਆਂ ਭਰੀ ਜ਼ਿੰਦਗੀ ਤੋਂ ਸਾਡੇ ਕੈਂਪ ਲਾਉਣ ਆਏ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ 'ਤੇ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੱਲੋਂ, ਪੂਰੇ ਬੀਰ ਪਿੰਡ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜਾ ਇਹਨਾਂ ਦਾ ਬੁੱਧਾ ਸਲਿਮਿੰਗ ਪੁਆਇੰਟ ਹੈਗਾ, Nakodar ਮਾਲੜੀ ਰੋਡ ਦੇ ਉੱਤੇ ਖੁੱਲ੍ਹਿਆ ਹੈਗਾ, ਬਗੈਰ ਦਵਾਈਆਂ ਤੋਂ, ਬਗੈਰ ਕਿਤੇ ਆਪਰੇਸ਼ਨ ਤੋਂ ਜਿਹੜਾ ਇਲਾਜ ਕਰ ਰਹੇ ਨੇ, ਇੱਕ ਸਮਾਜ ਸੇਵੀ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ, ਮੇਰੇ ਤੋਂ ਲਫ਼ਜ਼ ਨਹੀਂ ਜਿਹੜੇ ਇਹਨਾਂ ਦੇ ਮੈਂ ਇੱਥੇ ਪਹੁੰਚਣ 'ਤੇ ਧੰਨਵਾਦ ਕਰ ਸਕਾਂ। ਬਹੁਤ ਵਧੀਆ, ਆਪਾਂ ਨੂੰ ਸਾਰਿਆਂ ਨੂੰ ਲਾਹਾ ਲੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਇੱਕ ਸਾਥੀ ਸਾਡੇ ਹੋਰ ਹੁਣੇ ਥੈਰੇਪੀ ਲੈ ਕੇ ਆਏ ਆ, ਪੰਕਜ ਜੀ। ਔਰ ਇਹ ਤੁਸੀਂ ਕਿਹੜੀ, ਤੁਹਾਨੂੰ ਕੀ ਬਿਮਾਰੀ ਸੀ ਜੀ?
ਸਰ, ਮੈਨੂੰ L5 S1 ਦੀ ਪ੍ਰੋਬਲਮ ਆ ਜੀ।
ਇਹਨਾਂ ਨੂੰ L1 base L5 S1 ਦੀ ਪ੍ਰੋਬਲਮ ਇਹਨਾਂ ਨੂੰ ਸੀ।
L5 S1, ਹਾਂਜੀ, S1 ਦੀ ਪ੍ਰੋਬਲਮ ਸੀਗੀ। 4 ਸਾਲ ਤੋਂ ਜੀ।
4 ਸਾਲ ਤੋਂ ਉਹਨਾਂ ਦੀ ਪ੍ਰੋਬਲਮ ਆ। ਔਰ ਪੁੱਛਦੇ ਹਾਂ ਇਹਨਾਂ ਨੂੰ ਵੀ ਇਹਨਾਂ ਨੂੰ 10 ਮਿੰਟ ਦੀ ਥੈਰੇਪੀ ਵਿੱਚ ਕੀ ਮਹਿਸੂਸ ਹੋਇਆ?
ਵਧੀਆ ਲੱਗਾ ਸਰ, ਸਰੀਰ ਹਲਕਾ ਜਿਹਾ ਰਿਲੈਕਸ ਫੀਲ ਹੋਇਆ।
ਹਲਕਾ ਰਿਲੈਕਸ ਹੋਇਆ?
ਹਾਂਜੀ।
ਔਰ ਜੇ ਆਪਾਂ ਜ਼ਿਆਦਾ ਸਮੇਂ ਦੇ ਵਿੱਚ ਇਹਨੂੰ ਲਵਾਂਗੇ?
ਹਾਂਜੀ, 100% ਠੀਕ ਹੋਊਗਾ ਜੀ।
ਠੀਕ ਹੋਵੋਗੇ?
ਠੀਕ ਹੋਊਗਾ, ਹਾਂਜੀ।
ਇੰਨੀ ਆਸ਼ਾਵਾਦ ਹੈਗਾ?
ਹਾਂਜੀ, ਪੂਰੀ ਜੀ।
ਹਾਂਜੀ, ਸਾਰਾ ਜਿਹੜੀ ਸੰਗਤ ਹੈਗੀ ਹੈ, ਇਹ ਵੀ ਆਸ਼ਾਵਾਦੀ ਹੈ। ਔਰ ਜਿਹੜਾ ਜੇ ਕਿਸੇ ਹੋਰ ਪਿੰਡ ਦੇ ਵਿੱਚ ਕੋਈ ਕੈਂਪ ਲਵਾਉਣਾ ਚਾਹੁੰਦੇ ਆ ਤਾਂ ਸਾਨੂੰ ਸੰਪਰਕ ਕਰ ਸਕਦੇ ਹੋ। ਜਿਹੜੇ ਕੈਂਪ ਹੈਗੇ ਆ, ਇਹ ਫ੍ਰੀ ਆਫ ਕੋਸਟ ਅਸੀਂ ਲਗਾਉਂਦੇ ਆ। ਇਹਦੇ ਵਿੱਚ ਕਿਸੇ ਵੀ ਜਿਹੜੀ ਦਵਾਈਆਂ ਦੀ ਲੋੜ ਤਾਂ ਸਾਡੇ ਕੋਲ ਪੈਂਦੀ ਨਹੀਂ ਹੈ ਅਤੇ ਅਸੀਂ ਕੋਈ ਵੀ ਚਾਰਜ ਇਹਦਾ ਕੈਂਪ ਦੇ ਵਿੱਚ ਚਾਰਜ ਨਹੀਂ ਕਰਦੇ। ਲੇਕਿਨ ਜੇਕਰ ਕੋਈ ਬੰਦਾ ਆਪਣਾ ਇਲਾਜ ਸਹੀ ਢੰਗ ਨਾਲ ਕਰਾਉਣਾ ਚਾਹੁੰਦਾ ਔਰ ਪਰ ਥੈਰੇਪੀ ਜਿਹੜਾ ਹੈਗਾ ਸਾਡਾ ਸਿਰਫ 200 ਰੁਪਈਆ ਅਸੀਂ ਉਹਦਾ ਰੇਟ ਰੱਖਿਆ ਹੋਇਆ। ਉਹ ਮਾਲੜੀ ਖੁਸ਼ੀ ਸਕੈਨ ਸੈਂਟਰ ਦੇ ਕੋਲ, ਵਿਪਨ ਹਾਊਸ ਦੇ ਲਾਗੇ, ਪੁਲੀ ਤੋਂ ਸਿਰਫ 20 ਮੀਟਰ ਦੂਰ ਹੀ ਹੈ ਔਰ ਨਹਿਰ ਦੇ ਉੱਪਰ ਆਪਣਾ ਜਿਹੜਾ ਹੈਗਾ ਬੋਰਡ ਲੱਗਿਆ ਹੋਇਆ। ਤੁਸੀਂ ਉੱਥੇ ਆ ਕੇ ਆਪਣੀ ਥੈਰੇਪੀ ਲੈ ਕੇ ਆਪਣੇ ਜਿਹੜੇ ਦੁੱਖ ਦਰਦ ਹੈਗੇ ਉਹਨਾਂ ਨੂੰ ਦੂਰ ਕਰ ਸਕਦੇ ਹੋ। ਆਹ ਸਾਡਾ ਨੰਬਰ ਇੱਕ ਵਾਰੀ ਹੋਰ ਨੋਟ ਕਰ ਲਓ, 9915910112। ਇਹ ਸਾਡਾ ਨੰਬਰ ਹੈ। ਇਹਤੇ ਸੰਪਰਕ ਕਰਕੇ ਤੁਸੀਂ ਆਪਣੇ ਜੇ ਪਿੰਡ ਕੋਈ ਹੋਰ ਕੈਂਪ ਲਵਾਉਣਾ ਚਾਹੁੰਦੇ ਹੋ ਤਾਂ ਅਸੀਂ ਉੱਥੇ ਲਾਉਣ ਨੂੰ ਤਿਆਰ ਰਵਾਂਗੇ। ਧੰਨਵਾਦ ਜੀ।